ਦੇਖੋ ਜੀ ਮੈਂ ਤੁਹਾਨੂੰ ਦੱਸਦਾ ਜਿਹੜੀ ਆਮ ਆਦਮੀ ਪਾਰਟੀ ਹੈ ਸਰਵੇ ਤੋਂ ਬਿਨਾ ਟਿਕਟ ਨਹੀਂ ਦੇ ਠੀਕ ਹੈ ਜੀ ਜਿੱਥੇ ਲੋਕਾਂ ਦੇ ਵਿੱਚ ਵਧੀਆ ਆਵਾਜ਼ ਹੋਵੇ ਵਧੀਆ ਅਕਸ਼ ਹੋਵੇ ਉਹਨੂੰ ਜ਼ਰੂਰ ਅੱਗੇ ਕਰਕੇ ਦਿੱਤਾ ਜਾਂਦਾ ਹੁਣ ਦੇ ਤੁਸੀਂ ਦੇਖਦੇ ਹੋ ਪੰਜਾਬ ਦੀ ਸਿਆਸਤ ਹੈ ਜਿਹੜੀ ਠੀਕ ਹੈ 92 ਸੀਟਾਂ ਆਈਆਂ ਸੀ ਸਰਵੇ ਦੇ ਅਕੋਰਡਿੰਗ ਸੀ ਤੇ ਲੋਕਾਂ ਨੇ ਫਤਵਾ ਦਿੱਤਾ ਹੀ ਸੋ ਕਹਿਣ ਦਾ ਭਾਵ ਪਾਰਟੀ ਸਰਵੇ ਤੋਂ ਬਣਾ ਨਹੀਂ ਜਿਹਦਾ ਵਧੀਆ ਸਰਵੇ ਆ ਚਾਹੇ ਉਹ ਕਿਸੇ ਵੀ ਪਾਰਟੀ ਦਾ 100 ਪਾਰਟੀਆਂ 'ਚ ਗੱਲਾਂਬਾਤਾਂ ਹੁੰਦੀਆਂ ਕਈ ਵਾਰੀ ਬੰਦਾ ਵਧੀਆ ਹੁੰਦਾ ਕੰਮ ਕਰਨਾ ਚਾਹੁੰਦਾ ਹੈ ਔਰ ਉਹ ਪਾਰਟੀ ਦਾ ਪ੍ਰੈਸ਼ਰ ਉਹਦੇ ਤੇ ਹੁੰਦਾ ਹੈ ਵੀ ਉਹ ਕੰਮ ਨਹੀਂ ਕਰ ਪਾਉਂਦਾ ਪਰ ਲੋਕਾਂ ਦੇ ਵਿੱਚ ਵਕਾਰ ਵਧਿਆ ਹੁੰਦਾ ਸੋ ਕਹਿਣ ਦਾ ਭਾਵ ਡਿਪੈਂਡ ਹੈ ਜਿਹਦੀ ਇਮੇਜ ਆ ਪਾਰਟੀਆਂ ਨੂੰ ਅੱਗੇ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਦਾ ਗੁਰਦਾਸਪੁਰ ਠੇਕਦਾ ਜਿਹੜਾ ਜਿਹੜਾ ਟੈਸਟ ਕਰਦਾ ਹੈ ਫਿਰ ਤੁਹਾਨੂੰ ਮਿਲ ਸਕਦਾ ਇਹ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਗੁਰਦਾਸਪੁਰੀਏ ਬੜੇ ਠੱਗੇ ਹੋਏ ਮਹਿਸੂਸ ਕਰਦੇ ਸੀ ਬੀਜੇਪੀ ਮੈਂ ਤੇ ਕਈ ਵਾਰੀ ਫਿਰ ਵੀ ਹੈਰਾਨ ਹੁੰਨਾ ਵੀ ਗੁਰਦਾਸਪੁਰ ਦੇ ਵਿੱਚ ਬੀਜੇਪੀ ਪਤਾ ਨਹੀਂ ਕਿਹੜੇ ਮੂਨਾ ਵੋਟਾਂ ਮੰਗੂਗੀ ਸੋ ਕਹਿਣ ਦਾ ਭਾਵ ਇਹਨਾਂ ਧੋਖਾ ਅੱਜ ਤੱਕ ਮੈਂ ਮੇਰੀ ਹੋਂਸ ਦੇ ਵਿੱਚ ਐਡਾ ਵੱਡਾ ਤੋਖ ਅੱਜ ਤੱਕ ਨਹੀਂ ਹੋਇਆ ਜਿੱਡਾ ਵੱਡਾ ਤੋਖਾ ਭਾਜਪੀ ਨੇ ਕੀਤਾ ਸੀ ਕਿਉਂਕਿ ਅ ਹੀਰੋ ਉਤਾਰਿਆ ਉਸ ਤੋਂ ਬਾਅਦ ਇੱਕ ਵਾਰ ਜਾਂ ਦੋ ਵਾਰ ਵੱਤਵਾਦਾ ਆਏ ਨੇ ਸੋ ਕਹਿਣ ਦਾ ਭਾਵ ਲੋਕ ਚਾਹੁੰਦੇ ਨੇ ਵੀ ਜਿਹੜੇ ਸਾਡੇ ਸੁੱਖ ਦੁੱਖ ਦਾ ਪਾਈਵਾਲ ਹੋਵੇ ਜਿਹੜੇ ਸਾਡੇ ਮੁੱਦਿਆਂ ਦੀ ਗੱਲ ਕਰੇ ਅਸੀਂ ਉਹਨਾਂ ਨੂੰ ਚੁਣ ਕੇ ਭੇਜੀ ਅੱਗੇ ਨਾਲੋਂ ਲੋਕਾਂ ਦੇ ਵਿੱਚ ਵੀ ਬੜਾ ਫਰਕ ਆ ਅਗੇ ਕਾਂਗਰਸ ਨੂੰ ਹਰਾਉਂਦੇ ਸੀ ਅਕਾਲੀ ਦਲ ਜਿਤਾ ਦਿੰਦੇ ਸੀ ਅਕਾਲੀ ਦਲ ਹਰਾਉਂਦੇ ਸੀ ਕਾਂਗਰਸ ਨੂੰ ਜਿਤਾ ਦਿੰਦੇ ਸੀ ਹੁਣ ਬਦਲ ਆ ਹੁਣ ਬਦਲਿਆ ਜਿਹੜਾ ਕੰਮ ਕਰਦਾ ਉਹ ਵੋਟਾਂ ਪਾਉਂਦਾ ਸੋ ਕਹਿਣ ਦਾ ਭਾਵ ਮੈਨੂੰ ਆਸ ਹੈ ਕਿ ਲੋਕ ਜਿਹੜੇ ਨੇ ਗਰਦਾਸਪੁਰ ਦੇ ਇੱਕ ਵੱਖਰੀ ਪਹਿਲ ਕਦਮੀ ਕਰਨਗੇ ਕਿਉਂਕਿ ਮੈਂ ਮੇਰੇ 2 ਸਾਲ ਦਾ ਜਿਹੜਾ ਟਿਨਿਓਰ ਆ ਜਿਹੜਾ ਮੇਰਾ ਕੰਮ ਕੀਤਾ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਕਰ ਰਿਹਾ ਮੈਂ ਲੋਕਾਂ ਦੇ ਸੁੱਖ-ਦੁੱਖ ਦੇ ਵਿੱਚ ਰਿਹਾ ਔਰ ਇਹ ਮੇਰੇ ਲੋਕਾਂ ਦਾ ਪਿਆਰ ਆ ਜਿਨ੍ਹਾਂ ਨੇ ਇਹ ਜਿਹੜੀ ਆਵਾਜ਼ ਹੈ ਜਿਹੜੀ ਉੱਪਰ ਤੱਕ ਪਹੁੰਚਾਈ ਹੈ ਸੋ ਮੈਂ ਇਹ ਮਾਣ ਮਹਿਸੂਸ ਕਰਦਾ ਵਾਂ ਵੀ ਮੈਨੂੰ ਇਸ ਕਾਬਲੀਅਤ ਸਮਝਦੇ ਆਪਣੇ ਹੀ ਜਿਹੜੇ ਪਾਰਟੀ ਦੇ ਚਿੰਦੇ ਦਾ ਮਿਲਿਆ ਇਹ ਕੋਈ ਕੋਲ ਨਹੀਂ ਹੈਗੇ ਇਹ ਸਾਰੇ ਕਿੱਧਰ ਦੇ ਕਰਦੇ ਨੇ ਦੇਖੋ ਦੇਖੋ ਮੈਂ ਉਹਨਾਂ ਦੀ ਗੱਲ ਸੁਣੀ ਨਹੀਂ ਹਲੇ ਠੀਕ ਹੈ ਜੀ ਜੇ ਮੈਂ ਸੁਣਦਾ ਮੈਂ ਤਾਂ ਫਿਰ ਮੈਂ ਤੁਹਾਨੂੰ ਜਰੂਰ ਜਵਾਬ ਦੇਵਾਂਗਾ ਮੈਨੂੰ ਇਹਦੇ ਬਾਰੇ ਨੌਲੇਜ ਹੈ